ਆਪਣੇ ਧਰਮ ਲਈ ਕੁਰਬਾਨੀਆਂ ਹੁੰਦੀਆਂ ਸੁਣੀਆਂ ਨੇ ਪੜੀਆਂ ਵੀ ਨੇ ਕਿਸੇ ਹੋਰ ਧਰਮ ਲਈ ਕੁਰਬਾਨੀ ਕਰਨੀ ਤੇ ਇਹ ਗੱਲ ਸ਼ਾਇਦ ਥੋੜਾ ਜਿਹਾ ਦਬੀ ਰਹਗੀ ਜਾਂ ਨਹੀਂ ਦੱਸੀ ਗਈ ਜਾਂ ਨਹੀਂ ਪੜਾਈ ਗਈ ਕਿ ਕਿਰਪਾ ਰਾਮ ਜੀ ਜਦੋਂ ਆਏ ਜਦੋਂ ਫਿਰ ਉਹ ਨਾਲ ਜਦੋਂ ਕੁਰਬਾਨੀ ਹੋਈ ਤਾਂ ਔਰੰਗਜ਼ੇਬ ਨੇ ਧਰਮ ਪਰਵਰਤਨ ਦਾ ਖਿਆਲ ਛੱਡਤਾ ਤਾਂ ਕਿਰਪਾ ਰਾਮ ਜੀ ਪੰਡਤ ਕਸ਼ਮੀਰੀ ਪੰਡਤ ਜੀ ਦੇ ਸੀ ਉਹ ਗਏ ਨਹੀਂ ਇੱਥੋਂ ऐसे धरती ਤੇ ਉਹਨਾਂ ਨੇ ਗੁਰੂ ਘੋਮ ਸਿੰਘ ਜੀ ਦੇ ਹੱਥੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਤੇ ਕਿਰਪਾ ਸਿੰਘ ਬਣੇ ਤੇ ਚਮਕੌਰ ਸਾਹਿਬ ਦੀ ਘੜੀ ਦੇ ਵਿੱਚ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਇੰਨਾ ਪ੍ਰਭਾਵਿਤ ਹੋਏ ਗੁਰੂ ਸਾਹਿਬ ਦੀਸ ਕਿਆ ਕਿ ਜੇ ਕੋਈ ਸਾਡੇ ਲਈ ਜੇ ਕੋਈ ਬੰਦਾ ਚੱਲ ਕੇ ਆ ਸਕਦਾ ਅਸੀਂ ਕੀ ਕਰ ਰਹੇ ਆ ਫਿਰ ਇਹ ਇਹ ਜਿਹੜਾ ਤਿਆਗ ਦੀ ਭਾਵਨਾ ਜਿਹੜੀ ਗੁਰੂ ਸਾਹਿਬ ਨੇ ਆਪ ਵੀ ਉਦੀ ਮਿਸਾਲ ਦਿੱਤੀ ਅੱਗੇ ਲੱਗ ਕੇ ਨਾਲ ਦੂਜਿਆਂ ਦੇ ਵਿੱਚ ਵੀ ਭਾਵਨਾ ਇਹ ਪੈਦਾ ਹੋਈ ਕਿ ਅਸੀਂ ਵੀ ਕੁਝ ਕਰੀਏ ਇਹ ਪਿੰਜਰੇ ਦਿਲਾਂ ਚੋਂ ਕੱਢੇ ਕਿ ਅਸੀਂ ਲੜ ਸਕਦੇ ਹਾਂ ਉਹਨਾਂ ਨਾਲ ਹਾਲਾਂਕਿ ਗਿਣਤੀ 'ਚ ਬਹੁਤ ਜ਼ਿਆਦਾ ਸੀ ਪਰ ਲੜੇ ਪਰ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਧਰਤੀ ਤੋਂ ਅੱਜ ਜਿੱਥੇ ਆਏ ਆਪਾਂ ਨਤਮਸਤਕ ਹੋਣ ਲਈ ਖਾਲਸੇ ਦੀ ਸਾਜਣਾ ਹੋਈ ਦੋ ਸਾਹਿਬਜ਼ਾਦੇ ਚਮਕੌਰ ਦੀ ਗੜੀ ਦੋ ਸਰਹੰਦੀ ਦੀਵਾਰ 'ਚ ਸ਼ਹੀਦ ਹੋਏ ਤਿੰਨ ਸਾਹਿਬਜ਼ਾਦਿਆਂ ਦੀ ਜਨਮ ਭੂਮੀ ਆ ਇਹ ਗੁਰੂ ਸਾਹਿਬ ਇੱਥੇ 30 ਸਾਲ ਤੋਂ ਵੱਧ ਰਹੇ ਗੁਰਗੋਬਿੰਦ ਸਿੰਘ ਜੀ ਅੱਜ ਦਾ ਇਹ ਇਤਿਹਾਸਕ ਸੈਸ਼ਨ ਜਿਹਦੇ ਬਾਰੇ ਸਵਾਲ ਵੀ ਹੁੰਦੇ ਸੀ ਕਿ ਕਿਵੇਂ ਹੋਊਗਾ ਇਦਾਂ ਵਿਧਾਨ ਸਭਾ ਬਾਹਰ ਕਿਵੇਂ ਚਲੀ ਜਾਊ ਉੱਥੇ ਰਿਕਾਰਡ ਰਹੂਗਾ ਗੈਲਰੀ ਚ ਕੌਣ ਬੈਠੂਗਾ ਮਾਈਕ ਕਿਵੇਂ ਚੱਲਣਗੇ ਸਕਰੀਨਾਂ ਕਿਵੇਂ ਚੱਲਣਗੀਆਂ ਸਰ ਜੇ ਨੀਅਤ ਸੱਚੀ ਹੋਵੇ ਮਾਲਕ ਆਪੀ ਕਰਾ ਲੈਂਦੇ ਜੀ ਸਭ ਕੁਝ ਠੀਕ ਹੋ ਗਿਆ ਜੀ ਬਸ ਨੀਅਤ ਸੱਚੀ ਚਾਹੀਦੀ ਹੈ ਮੈਂ ਸਾਰੇ ਬੁਲਾਰਿਆਂ ਦਾ ਧੰਨਵਾਦ ਕਰਦਾ ਮੈਂ ਵਿਰੋਧੀ ਪਾਰਟੀ ਦੇ ਸਾਰੇ ਜਿੰਨੇ ਵੀ ਇਸ ਹਾਊਸ ਦੇ ਮੈਂਬਰ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜ਼ਿਆਦਾਤਰ ਤੁਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਵਿਚਾਰ ਰੱਖੇ ਨੇ ਚਲੋ ਇੱਕ ਅੱਧਾ ਤਾਂ ਹੁੰਦਾ ਹੀ ਆ ਉਹ ਤਾਂ ਜੇ 10 ਕਿਲੋ ਟਮਾਟਰ ਖਰੀਦੀਏ ਇੱਕ ਅੱਧਾ ਤਾਂ ਖਰਾਬ ਨਿਕਲੀ ਆਉਂਦਾ ਹੈ ਪਾ ਮੈਂ ਦੇਖ ਦੇਖ ਕੇ ਖਰੀਦੀ ਐ ਪਰ ਕੀ ਕਰੀਏ ਪਰ ਇਹ ਵੀ ਦਿਨੇ ਇਸ ਤਰ੍ਹਾਂ ਦੀਆਂ ਰਾਜਨੀਤੀਆਂ ਤੋਂ ਉੱਪਰ ਉੱਠਣ ਵਾਲੀ ਨਹੀਂ ਇਹ ਦਿਨੇ ਸ਼ਤਾਬ ਦੀਆਂ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਮੰਨਦਾ ਕਿ ਉਸ ਵੇਲੇ ਜਿਸ ਵੇਲੇ ਸੇਵਾਦਾਰ ਦੀ ਡਿਊਟੀ ਮੇਰੀ ਲੱਗੀ ਹੋਈ ਹੈ ਪੰਜਾਬ ਦੇ ਵਿੱਚ ਉਸ ਵੇਲੇ 350 ਸਾਲਾ ਮਨਾਉਣ ਦਾ ਮੌਕਾ ਮਿਲਿਆ ਤੇ ਅਸੀਂ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਆ ਬਜਟ ਕਿੰਨਾ ਰੱਖੋਗੇ ਮੈਂ ਕਹਾਂ ਉਹ ਜਿੰਨਾ ਤੋਂ ਮੰਗਣ ਜਾਂਦੇ ਆ ਉਹਨਾਂ ਨੂੰ ਅਸੀਂ ਦੇਵਾਂਗੇ ਬਜਟ ਜਿਨ੍ਹਾਂ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਕਰਤੀਆਂ ਕੋਈ ਕੀਮਤ ਹੈ ਉਹਦੀ ਕੋਈ ਕਿਸੇ ਕਰੰਸੀ 'ਚ ਤਾਂ ਬਜਟ ਦੀ ਕੋਈ ਪਰਵਾਹ ਨਹੀਂ ਬਸ ਦੁਨੀਆ ਨੂੰ ਪਤਾ ਲੱਗੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਦੂਜੀਆਂ ਕੌਮਾਂ ਵੀ ਪੁੱਛਣੇ ਕੀ ਹੁੰਦਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਜੋ ਹੋ ਰਿਹਾ ਹੈ ਇਹ ਕੀ ਹੈ ਕਿਵੇਂ ਹੋਇਆ ਕੋਈ ਸਵਾਲ ਤਾਂ ਉੱਠੇ ਤਾਂ ਕਿ ਸਾਡੇ ਲੋਕਾਂ ਨੂੰ ਦੱਸਣ ਦਾ ਮੌਕਾ ਮਿਲੇ ਕਿ ਆਏ ਹੁੰਨੇ ਸੀ ਮੈਨੂੰ ਪਿਛਲੇ ਦਿਨੀ ਕੁਝ ਵਿਦੇਸ਼ਾਂ ਤੋਂ ਮਹਿਮਾਨ ਆਏ ਹੋਏ ਨੇ ਉਹ ਮਿਲੇ ਜਦੋਂ ਉਹਨਾਂ ਨੂੰ ਅਸੀਂ ਦੱਸਿਆ ਕਿ ਐਦਾਂ ਹੁੰਦਾ ਉਹ ਮਤਲਬ ਬਹੁਤ ਹੀ ਜ਼ਿਆਦਾ ਉਹ ਭਾਵਕ ਸੀਗੇ ਕਿ ਅੱਛਾ ਐਦਾਂ ਵੀ ਹੁੰਦਾ ਮੈਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਹਜੇ ਤੱਕ ਇਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਸੋ ਗੁਰੂ ਸਾਹਿਬ ਦੀ ਕੁਰਬਾਨੀ ਜਿਹੜੀ ਆ ਉਹ ਕਾਇਨਾਤ ਦੀ ਕੁਰਬਾਨੀ ਹੈ ਜੀ ਇਹ ਧਰਤੀ ਹਰ 20 ਮੀਟਰ ਤੇ ਕੋਈ ਨਾ ਕੋਈ ਗੁਰਦੁਆਰਾ ਸਾਹਿਬ ਹੈ ਕੋਈ ਯਾਦਗਾਰੀ ਗੁਰਦੁਆਰਾ ਸਾਹਿਬ ਨੇ ਕੋਈ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਹਰਜੋਤ ਬੈਂਸ ਜੀ ਨੇ ਤਰਨਜੀਤ ਸਿੰਘ ਜੀ ਦੇ ਸਾਡੇ ਮਿਨਿਸਟਰ ਸਾਹਿਬ ਦਿਨ ਰਾਤੇ ਕਰਕੇ ਹਜੇ ਵੀ ਕਿਉਂਕਿ ਕੱਲ ਨੂੰ ਭੋਗ ਸਮਾਪਤੀ ਦੇ ਪੈਣੇ ਨੇ ਅਜੇ ਵੀ ਪ੍ਰਮਾਤਮਾ ਗਏ ਹੀ ਅਰਦਾਸ ਕਰ ਰਹੇ ਹਾਂ ਕਿ ਸੁੱਖ-ਸਾਂਦ ਨਾਲ ਜਿਹੜਾ ਸਾਰਾ ਕਾਰਜ ਨਿਪਰੇ ਚੜ੍ਹ ਜਾਏ ਸਪੀਕਰ ਸਾਹਿਬ ਮੈਂ ਛੋਟਾ ਹੁੰਦਾ ਸੀ ਤਾਂ ਮਾਲਵੇ ਦੇ ਵਿੱਚ ਜਦੋਂ ਵਿਆਹ ਸ਼ਾਦੀ ਹੁੰਦੀ ਹੈ ਤਾਂ ਦੋ-ਦੋ ਦੀਆਂ ਜੋੜੀਆਂ ਬਣਾ ਕੇ ਮਾਵਾ ਚਾਚੀਆਂ ਤਾਈਆਂ ਗਨਾਨੀਆਂ ਦਾਦੀਆਂ ਭੂਆ ਉਹ ਇੱਕ ਇੱਕ ਪਾਸਾ ਸਵਾਲ ਕਰਦਾ ਇੱਕ ਪਾਸਾ ਜਵਾਬ ਦਿੰਦਾ ਉਹਦੇ ਵਿੱਚ ਬੜੀ ਧਾਰਮਿਕ ਸਿੱਖਿਆ ਸੀ ਉਹ ਬਦਕਿਸਮਤੀ ਨੂੰ ਪੀੜੀ ہوئی ਹੁਣ ਖਤਮ ਹੋ ਗਈ ਜਾਂ ਕਲਚਰ ਹੀ ਬਦਲ ਗਿਆ ਪਿਆ ਹਾਂ ਸ਼ਾਦੀਆਂ ਦਾ ਉਹਦੇ ਵਿੱਚ ਕੀ ਸੀਗਾ ਕਿ ਕਿੱਥੋਂ ਦਾ ਤੁਹਾਡਾ ਜਨਮ ਗੁਰੂ ਜੀ ਕਿੱਥੇ ਡੇਰੇ ਲਾਏ ਉਹ ਮੈਂ ਵਾਰੀ ਗੁਰੂ ਜੀ ਕਿੱਥੇ ਡੇਰੇ ਲਾਏ ਇਹ ਸਵਾਲ ਸੀ ਤਾਂ ਦੂਜੇ ਮੰਝੇ ਤੋਂ ਜਿਹੜੀ ਦੂਜੀ ਜੋੜੀ ਸੀ ਉਹ ਜਵਾਬ ਦਿੰਦੀ ਸੀ ਪਟਨਾ ਸਾਹਿਬ ਦਾ ਜਨਮ ਗੁਰਾਂ ਦਾ ਆਨੰਦਪੁਰ ਡੇਰੇ ਲਾਏ ਉਹ ਮੈਂ ਵਾਰੀ ਸੰਗਤ ਜੀ ਆਨੰਦਪੁਰ ਡੇਰੇ ਲਾਏ ਫਿਰ ਅਗਲਾ ਸਵਾਲ ਸੀ ਕੌਣ ਹੈ ਆਪਣਾ ਪਿਤਾ ਗੁਰੂ ਜੀ ਕਿਹੜੀ ਅਮੜੀ ਜਾਏ ਉਹ ਮੈਂ ਵਾਰੀ ਗੁਰੂ ਜੀ ਕਿਹੜੀ ਮੜੀ ਜਾਏ ਤਾਂ ਜਵਾਬ ਹੁੰਦਾ ਸੀ ਤੇਗ ਬਹਾਦਰ ਨਾਮ ਪਿਤਾ ਦਾ ਮਾਤਾ ਗੁਜਰੀ ਜਾਏ ਉਹ ਮੈਂ bari guru ji ਮਾਤਾ ਗੁਜਰੀ ਜਾਏ ਉਹਦੇ ਵਿੱਚ ਹੀ ਦੱਸ ਦਿੱਤਾ ਜਾਂਦਾ ਸੀਗਾ ਸਾਰਾ ਇਤਿਹਾਸ ਪੜਾ ਦਿੱਤਾ ਜਾਂਦਾ ਸੀ ਦੋਹਿਆਂ ਚ ਸਿੱਠਣੀਆਂ ਚ ਪਰ ਹੁਣ ਨਾ ਤਾਂ ਕਿਤਾਬਾਂ ਚ ਮਿਲਦਾ ਹੈ ਜੇ ਕੋਈ ਪੁਰਾਣੀ ਬੇਬੇ ਕੋਈ ਜਿਉਂਦੀ ਹੈ ਤਾਂ ਸ਼ਾਇਦ ਉਹ ਜ਼ਰੂਰ ਸਮਝ ਸਕਦੀ ਹੈ ਪਰ ਬਦਕਿਸਮਤੀ ਨਾਲ ਅਸੀਂ ਆਪਣਾ ਇਹ ਸਾਹਿਤ ਜਾਂ ਕਲਚਰ ਸੰਭਾਲ ਨਹੀਂ ਸਕੇ ਸੋ ਮੈਂ ਤਰਨਜੀਤ ਸੋਨ ਜੀ ਦੀ 빙 ਐਜੂਕੇਸ਼ਨ ਮਨਿਸਟਰ ਹਰਜੋਤ ਬੈਂਸ ਜੀ ਦੀ ਵੀ ਡਿਊਟੀ ਲਈ ਹੈ ਕਿ ਇਹ ਕਲਚਰ ਜਿਹੜਾ ਕੋਈ ਪੁਰਾਣਾ ਕਿਤੋਂ ਮਿਲਦਾ ਹੈ ਕਿਤੇ ਲਿਖਿਆ ਪਿਆ ਜਾਂ ਕਿਤੇ ਕੋਈ ਬਜ਼ੁਰਗ ਹੈਗੇ ਨੇ ਹਜੇ ਪਿੰਡਾਂ ਚ ਮਾਲਵੇ ਰੈਂਚ ਕਿ ਇਹਨੂੰ ਆਪਾਂ ਇੱਕ ਕਲਮ ਇਹਨੂੰ ਇੱਕ ਕਿਤਾਬ ਦਾ ਰੂਪ ਦੇ ਕੇ ਬੜਾ ਉਹਦੇ ਵਿੱਚ ਵੀ ਕਿਹੜੇ ਪੰਘੂੜੇ ਚ ਖੇਡੇ ਗੁਰੂ ਸਾਹਿਬ ਕਿੱਥੋਂ ਸਾਰਾ ਕੁਝ ਹੀ ਉਹਦੇ ਵਿੱਚ ਦੱਸ ਦਿੱਤਾ ਜਾਂਦਾ ਸੀਗਾ ਜੀ ਹੱਕ ਸੱਚ ਦੀ ਲੜਾਈ ਦਾ ਹੌਕਾ ਇੱਥੋਂ ਹੋਇਆ ਗੱਲ ਚੱਲੀ ਹੈ ਪੰਜਾਬ ਆਪਣੇ ਹੱਕ ਜਿਹੜੇ ਆ ਉਹ ਕੋਈ ਗਲਤਫਹਿਮੀ ਚ ਹੋਊਗਾ ਜਿਹੜਾ ਇਹ ਸੋਚਦਾ ਹੋਊਗਾ ਕਿ ਪੰਜਾਬ ਆਪਣੇ ਹੱਕ ਛੱਡ ਦੂਗਾ ਜਾਂ ਪੰਜਾਬ ਆਪਣੇ ਹੱਕਾਂ ਤੇ ਅੱਖਾਂ ਬੰਦ ਕਰ ਲੂਗਾ ਭਾਵੇਂ ਉਹ ਪੰਜਾਬ ਯੂਨੀਵਰਸਿਟੀ ਹੈ ਭਾਵੇਂ ਉਹ ਚੰਡੀਗੜ੍ਹ ਹੈ ਭਾਵੇਂ ਉਹ ਪਾਣੀ ਨੇ ਪੰਜਾਬ ਦੇ ਭਾਵੇਂ ਉਹ এডਿਕੇਸ਼ਨ ਦਾ ਮਸਲਾ ਹੈ ਪੰਜਾਬ ਆਪਣੇ ਹੱਕ ਅੱਖਾਂ ਬੰਦ ਕਰਕੇ ਛੱਡਣਾ ਨਹੀਂ ਪੰਜਾਬ ਨੇ ਪੰਜਾਬ ਆਪਣੇ ਹੱਕ ਲੈਣੇ ਜਾਣ ਦਾ ਕਿਉਂਕਿ ਪੰਜਾਬ ਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਆਜ਼ਾਦੀ ਦੀ ਸੰਭਾਲ ਵਾਸਤੇ ਫਿਰ ਪੰਜਾਬ ਖੜਾ ਹੈ ਜੀ ਬਾਡਰਾਂ ਤੇ ਜੈਸਲਮੇਰ ਤੋਂ ਲੈ ਕੇ ਕਾਰਗਿਲ ਦੀਆਂ ਪਹਾੜੀਆਂ ਤੱਕ ਸਾਡੇ ਸੀਨੇ ਤਣੇ ਹੋਏ ਨੇ ਸਾਡੇ ਫੌਜੀ ਜਵਾਨਾਂ ਦੇ ਹਰ ਰੋਜ ਕੋਈ ਨਾ ਕੋਈ ਖਬਰ ਆਉਂਦੀ ਐ ਸ਼ਹਾਦਤਾਂ ਦੀ ਸ਼ਹਾਦਤਾਂ ਤਾਂ ਜਾਰੀ ਨੇ ਹਜੇ ਵੀ ਗੁਰੂ ਸਾਹਿਬ ਨੇ ਤਾਂ ਜਾਗ ਲਾਇਆ ਸ਼ਹਾਦਤਾਂ ਸ਼ਹਾਦਤਾਂ ਤਾਂ ਚੱਲ ਰਹੀਆਂ ਹਜੇ ਵੀ ਕਦੇ ਅਗਨੀ ਵੀਰ ਦੀ ਸ਼ਹਾਦਤ ਹੋ ਗਈ ਕਦੇ ਕਿਤੇ ਕੋਈ ਬਾਰਡਰ ਤੇ ਕੋਈ ਅਨਸੁਖਾਵੀ ਘਟਨਾ ਹੋ ਗਈ ਤਾਂ ਸਾਡੀਆਂ ਸ਼ਹਾਦਤਾਂ ਚੱਲ ਰਹੀਆਂ ਅਸੀਂ ਪੈਰਾ ਦੇਣ ਵਾਸਤੇ ਗੁਰੂ ਸਾਹਿਬ ਦੇ ਅੱਜ ਇੱਥੇ ਨਤਮਸਤਕ ਹੋਣ ਆਏ ਆਂ। ਇਹੀ ਅਰਦਾਸ ਕਰਦੇ ਆਂ ਕਿ ਪ੍ਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ। ਪੰਜਾਬ ਦੀ ਇਸ ਪਵਿੱਤਰ ਧਰਤੀ, ਪੀਰਾਂ ਫਕੀਰਾਂ, ਗੁਰੂਆਂ ਸ਼ਹੀਦਾਂ ਦੀ ਪਵਿੱਤਰ ਧਰਤੀ ਜਿਹੜੀ ਹੈ, ਉਹ ਸਲਾਮਤ ਰਵੇ, ਤੰਦਰੁਸਤ ਰਵੇ, ਤਰੱਕੀਆਂ ਕਰੇ। ਇਹੀ ਦੁਆ ਹੈ। ਇਹੀ ਅਰਦਾਸ ਹੈ। ਔਰ ਸੱਚੇ ਦਿਲੋਂ ਕੀਤੀ ਹੋਈ ਅਰਦਾਸ ਖਾਸ ਤੌਰ ਤੇ ਇਹੋ ਜੇ ਮੁਕੱਦਸ ਸਥਾਨ ਤੋਂ ਕੀਤੀ ਹੋਈ ਅਰਦਾਸ ਜਿਹੜੀ ਹੈ ਉਹ ਸੁਣੀ ਜਾਂਦੀ ਹੈ ਸੋ ਮੈਂ ਮਹਾਪੁਰਸ਼ਾਂ ਦੀ ਹਾਜ਼ਰੀ ਦੇ ਵਿੱਚ ਇਹ ਕਹਿਣਾ ਚਾਹੁੰਨਾ ਕਿ ਆਓ ਆਪਾਂ ਇਕੱਠੇ ਹੋ ਕੇ ਆਪਾਂ ਛੋਟੀਆਂ-ਮੋਟੀਆਂ ਆਪਣੀਆਂ ਆਪਸੀ ਉਲਝਣਾਂ ਤੋਂ ਉੱਪਰ ਉੱਠ ਕੇ ਪੰਜਾਬ ਦੇ ਤਾਣੇ ਨੂੰ ਸੁਲਝਾਈਏ ਆਪਣੀਆਂ ਤਾਂ ਬਾਅਦ 'ਚ ਵੀ ਆਪਾਂ ਨਿਬੇੜ ਲਾਂਗੇ ਪਰ ਜੇ ਕੋਈ ਪੰਜਾਬ ਤੇ ਬਾਹਰੋਂ ਹਮਲਾ ਕਰਦਾ ਹੈ ਭਾਵੇਂ ਉਹ ਇਧਰਲੇ ਪਾਸਿਓ ਖੱਬੇ ਪਾਸਿਓ ਹੋਵੇ ਭਾਵੇਂ ਸੱਜੇ ਪਾਸਿਓ ਹੋਵੇ ਪੰਜਾਬ ਉਸ ਵੇਲੇ ਇਕੱਠਾ ਹੋ ਜਾਂਦਾ ਸਾਰਾ ਪੰਜਾਬ ਜੰਮਿਆਂ ਨੂੰ ਨਿਤ ਮਹਿਮਾ ਅਸੀਂ ਹਰ ਰੋਜ਼ ਖੂਪ ੱਟ ਕੇ ਪਾਣੀ ਪੀਣ ਵਾਲੇ ਬੰਦੇ ਆ ਹਰ ਰੋਜ਼ ਕੂਆਂ ਖੋਦ ਕੇ ਪਾਣੀ ਪੀਣ ਵਾਲੇ ਲੋਕ ਆ ਪੰਜਾਬ ਕੇ ਇਹ ਮਤ ਸਮਝਣਾ ਕਿ ਹਮ ਝੁਕ ਜਾਏਗੇ हम वो पत्ते नहीं जो शाख से टूटकर गिर जाएंगे आंधियों को कह दो अपनी औकात में रहें ਸਾਡੇ ਨਾਲ ਪਿਆਰ ਨਾਲ ਜੋ ਮਰਜੀ ਸਾਡੇ ਨਾਲ ਵਿਹਾਰ ਕਰ ਲੋ ਪਿਆਰ ਨਾਲ ਜਾਨ ਲੈ ਲੋ ਪਰ ਜੇ ਕੋਈ ਆਕੜ ਕਰੂਗਾ ਵਾਮ ਰੋੜਨ ਦੀ ਕੋਸ਼ਿਸ਼ ਕਰੂਗਾ ਫਿਰ ਪੰਜਾਬ ਬਾਉਂਸ ਬੈਕ ਕਰਨਾ ਪੰਜਾਬ ਦਾ ਫਰਜ਼ ਨਹੀਂ ਪੰਜਾਬ ਤੋਂ ਹੋ ਹੀ ਜਾਂਦਾ ਬਸ ਬਾਉਂਸ ਬੈਕ ਫਿਰ ਸੋ ਮੈਂ ਹਰਜੋਤ ਬੈਂਸ ਜੀ ਨੇ ਜਿਹੜਾ ਪ੍ਰਸਤਾਵ ਅੱਜ ਪੇਸ਼ ਕੀਤਾ ਮੈਂ ਉਹਦਾ ਸਮਰਥਨ ਕਰਦਾ ਤਿਆਗਮਲ ਤੋਂ ਤੇਗ ਬਹਾਦਰ ਤੇ ਤੇਗ ਬਹਾਦਰ ਦਾ ਸਿੱਧਕ ਉਹਦਾ ਮਨੁੱਖੀ ਅਧਿਕਾਰਾਂ ਲਈ ਬਲੀਦਾਨ ਉਹਨਾਂ ਦਾ ਸਬਰ ਉਹਨਾਂ ਦਾ ਸੰਤੋਖ ਕਿੰਨੇ ਹਮਲੇ ਹੋਏ ਗੁਰੂ ਸਾਹਿਬ ਤੇ 22 ਨਕਲੀ ਦਾਵੇਦਾਰ ਬਹਿ ਗਏ ਸੀ ਬਾਬੇ ਬਕਾਲੇ ਮੰਜੀਆਂ ਢਾਹ ਕੇ ਮੱਖਣਸ਼ਾ ਲਬਾਣੇ ਦੀਆਂ 100 ਮੋਹਰਾਂ ਵਾਸਤੇ ਅਸਲੀ ਨਹੀਂ ਲੱਭ ਰਿਆ ਸੀ ਉਹਨੂੰ ਉਹਨੇ 5-5 ਮੋਹਰਾਂ ਦੇ ਕੇ ਦੇਖੀਆਂ ਵੀ ਜਿਹਾ ਅਸਲੀ ਹੋਊਗਾ ਉਹਨੂੰ ਪਤਾ ਹੋਊਗਾ 100 ਸੁਖੀਆਂ ਸੀ ਤੇ ਜਦੋਂ ਫਿਰ ਅਸਲੀ ਦਾਤੇ ਕੋਲੇ ਗਿਆ ਉਹਨਾਂ ਨੇ ਕਿਹਾ ਮੱਖਣਸ਼ਾ ਲਬਾਣਾ ਜੀ ਮੈਂ ਕੋਈ ਸੋਨੇ ਦੀ ਦੁਕਾਨ ਨਹੀਂ ਖੋਲਣੀ ਪਰ ਸੁਖੀਆਂ 100 ਸੀ ਸੁਖੀਆਂ 500 ਸੀ ਸੋ ਕੀਆ 500 ਸੀ ਦਿਨੇ ਪੰਜ 100 ਗੁਣਾ ਘਟ ਉਸ ਵੇਲੇ ਉਹਨੇ ਚਵਾਰੇ ਤੇ ਚੜ ਕੇ ਰੌਲਾ ਪਾਤਾ ਸੀ ਗੁਰੂ ਲਾ ਦੋਰੇ ਗੁਰੂ ਲਾ ਦਰੇ ਅਸਲੀ ਲੱਭ ਗਿਆ ਸਾਡੇ ਕੋਲੇ ਅਸਲੀ ਦਾਵੇਦਾਰ ਨੇ ਜੀ ਨਕਲੀਆਂ ਦਾ ਇੱਥੇ ਕੋਈ ਥਾਂ ਨਹੀਂ ਭਾਵੇਂ ਜਿਹੜੇ ਮਰਜੀ ਫੀਲਡ 'ਚ ਹੋਣ ਆਏ ਇਹਨੇ ਨਕਲੀ ਇੱਥੇ ਬਥੇ ਬੜਾ ਉਹਨਾਂ ਨੇ ਪੰਜਾਬ ਦੀ ਧਰਤੀ ਨੂੰ ਸੰਭਾਲ ਦੀ ਕੋਸ਼ਿਸ਼ ਕੀਤੀ ਹੈ ਪੰਜਾਬੀਆਂ ਦੇਲ ਜਿੱਤਣ ਦੀ ਕੋਸ਼ਿਸ਼ ਕੀਤੀ ਹੈ ਪਰ ਨਹੀਂ ਕਿ ਤਨੇ ਕਿਤੇ ਜਦੋਂ ਪੰਜਾਬੀਆਂ ਨੂੰ ਪਤਾ ਲੱਗ ਜਾਂਦਾ ਕਿ ਨਕਲੀ ਹੈ ਫਿਰ ਉਹ ਖੇੜਾ ਛੱਡ ਦਿੰਦੇ ਆ। ਸੋ ਦਸਾਂ ਨਾ ਹੋਂਦੀ ਕਿਰਤ ਕਮਾਈ ਕਰਨ ਵਾਲੇ ਲੋਕਾਂ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦੇ ਰਚੇਤਾ ਸਾਡੇ ਗੁਰੂ ਨੇ ਹਰ ਰੋਜ਼ ਗੁਰੂ ਸਾਹਿਬ ਨੇ ਗੁਰੂ ਤੇਗ ਬਹਾਦਰ ਜੀ ਨੇ ਬਹੁਤ ਸਾਰੇ ਰਾਗਾਂ ਚ ਰਾਮ ਕਲੀ, ਗੌੜੀ, ਸਾਰੰਗ ਉਹਦੇ ਵਿੱਚ ਰਾਗਾਂ ਚ ਬਾਣੀ ਲਈ ਪੁਚਰੀ। ਜਿਸ ਵੇਲੇ ਗੁਰੂ ਗੋਬਿੰਦ ਰਾਏ ਜੀ ਨੇ ਪਟਨਾ ਸਾਹਿਬ ਵਿਖੇ ਜਨਮ ਲਿਆ ਉਸ ਵੇਲੇ ਗੁਰੂ ਸਾਹਿਬ ਘਰੇ ਹੈ ਨਹੀਂ ਸੀ ਧਾਕੇ ਵੱਲ ਆਸਾਮ ਵੱਲ ਗਏ ਹੋਏ ਸੀ ਅੱਜ ਆਪਾਂ ਦੇਖਦੇ ਆਂ ਵੱਡੇ ਵੱਡੇ ਖਿਡਾਰੀ ਜਾਂ ਕੋਈ ਵੱਡਾ ਮੈਚ ਹੋਵੇ ਇਵਨ ਸੈਮੀਫਾਈਨਲ ਫਾਈਨਲ ਤੱਕ ਵੀ ਵਰਲਡ ਲੈਵਲ ਦੇ ਜਿਹੜੇ ਚੈਂਪੀਅਨਸ਼ਿਪਾਂ ਚੁੰਦਦੇ ਨੇ ਕੋਈ ਘਰੇ ਦੁੱਖ ਹੋ ਜੇ ਜਾਂ ਘਰੇ ਕੋਈ ਖੁਸ਼ੀ ਹੋ ਜੇ ਛੁੱਟੀ ਲੈ ਕੇ ਆ ਜਾਂਦੇ ਮੈਂ ਛੱਡ ਕੇ ਦੇਸ਼ ਦਾ ਮੈਚ ਛੱਡ ਕੇ ਛੁੱਟੀ ਲੈ ਕੇ ਆਉਂਦੇ ਮੈਂ ਦੇਖਿਆ ਪਰ ਇੱਥੇ ਕੋਈ ਛੁੱਟੀ ਨਹੀਂ ਸੀ। ਅਸਾਮ ਦੇ ਰਾਜਾਂ ਦਾ ਸਮਝੌਤਾ ਕਰਾਉਂਦੇ ਫਿਰਦੇ ਸੀ। ਜਿਸ ਵੇਲੇ ਗੁਰੂ ਗੋਬਿੰਦ राय ਜੀ ਨੂੰ ਮਿਲੇ ਉਹ ਕਾਫੀ ਵੱਡੇ ਹੋ ਚੁੱਕੇ ਸੀ। ਇਹ ਕੁਰਬਾਨੀਆਂ ਨਹੀਂ ਜੀ। ਤੇ ਕੌਣ ਛੱਡਦਾ ਆਪਣਾ ਪਰਿਵਾਰ? ਸਭ ਆਪਣੇ ਆਪਣੇ ਕੰਮਾਂ 'ਚ ਆਪਣੇ ਦੁਨੀਆਦਾਰੀ ਦੇ ਕੰਮਾਂ 'ਚ ਲੱਗੇ ਹੋਏ ਆ। ਪਰ ਫਿਰ ਤਾਈਆਂ ਮੇਲੇ ਲੱਗਦੇ ਆ ਜੀ ਫਿਰ ਜੇ ਫਰਕ ਹੋ, ਜੇ ਫਰਕ ਨਾ ਹੁੰਦਾ ਤਾਂ ਫਿਰ ਪਤਾ ਕਿਵੇਂ ਲੱਗਦਾ ਕਿ ਗੁਰੂ ਲਾਧੋਰੇ ਸੋ ਫਰਕ ਇਹੀ ਹੈ ਜੀ ਤਾਂ ਹੀ ਉਹ ਸਜਦਾ ਕਰਦੇ ਆ ਤਾਂ ਹੀ ਉਹ 350 ਸਾਲ ਬਾਅਦ ਯਾਦ ਕਰਦੇ ਆ ਉਸ ਜਲਾਦ ਦਾ ਨਾਂ ਵੀ ਨਹੀਂ ਯਾਦ ਜਿਨੇ ਸੀਸ ਨੂੰ ਧੜ ਤੋਂ ਅਲੱਗ ਕੀਤਾ ਪਰ ਇੱਥੇ ਮੇਲੇ ਲੱਗਦੇ 350 ਸਾਲ ਬਾਅਦ ਇੱਥੇ ਨਤਮਸਤਕ ਹੋਣ ਆਉਂਦੀ ਹੈ ਸੰਗਤ ਪਤਾ ਹੀ ਨਹੀਂ ਕਿੰਨੇ ਲੱਖ ਪਤਾ ਹੀ ਨਹੀਂ ਪੂਰੀ ਦੁਨੀਆ ਚ ਕਿੱਥੇ ਕਿੱਥੇ ਗੁਰੂ ਸਾਹਿਬ ਦੀ ਬਾਣੀ ਦਾ ਉਚਾਰਨ ਇਸ ਵਕਤ ਚੱਲੀ ਜਾਂਦਾ ਹੋਣਾ ਸੋ ਮੈਂ ਇਸ ਸਦਨ ਦੇ ਵਿੱਚ ਸਦਨ ਦਾ ਨੇਤਾ ਹੋਣ ਦੇ ਨਾਤੇ ਵੀ ਮੇਜ਼ਬਾਨ ਹੋਣ ਦੇ ਨਾਤੇ ਵੀ ਇੱਕ ਨਿਮਾਣਾ ਪ੍ਰਬੰਧਕ ਹੋਣ ਦੇ ਨਾਤੇ ਵੀ ਮੈਂ ਸਾਰਿਆਂ ਦਾ ਜਿੰਨੇ ਵੀ ਇਸ ਧਰਤੀ ਤੇ ਕਦਮ ਸੰਗਤ ਦੇ ਪਏ ਨੇ ਕੱਲਾ-ਕੱਲਾ ਕਦਮ ਆਪਣੇ ਸਿਰ ਮੱਥੇ ਲੈਂਦਾ ਹੋਇਆ ਸਮਰਥਨ ਕਰਦਾ ਇਸ ਮਤੇ ਦਾ ਔਰ ਗੁਰੂ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਨੂੰ ਆਪ ਵੀ ਸਰਵਣ ਕਰੀਏ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਪਹੁੰਚਾਈਏ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਕੁਰਬਾਨੀਆਂ ਅਸਲ 'ਚ ਕੁਰਬਾਨੀਆਂ ਕੀ ਹੁੰਦੀਆਂ ਨੇ ਚੀਚੀਆਂ ਨੂੰ ਖੂਨ ਲਾ ਕੇ ਤਾਂ ਬੜੇ ਸ਼ਹੀਦ ਹੁੰਦੇ ਆ ਜੀ ਪਰ ਸੀਸ ਕਟਾ ਕੇ ਸੀਸ ਟਲੀ ਤੇ ਧਰ ਕੇ ਸ਼ਹਾਦਤਾਂ ਦੇਣੀਆਂ ਇਹ ਵਿਰਲਿਆਂ ਵਿਰਲਿਆਂ ਦੇ ਹਿੱਸੇ ਆਉਂਦੀਆਂ ਜੀ ਸਾਡੀ ਕੌਮ ਦੇ ਹਿੱਸੇ 'ਚ ਜਾਂੀਆਂ ਸੀ ਸੰਭਾਲ ਲਈਏ ਬਸ ਇਹਨਾਂ ਨੂੰ ਅਸੀਂ ਤਾਂ ਉਹਨਾਂ ਦੇ ਕਦਮਾਂ ਦੀ ਧੂੜ ਦੇ ਤਣਕੇ ਵੀ ਨਹੀਂ ਹੈਗੇ ਪਰ ਸੰਭਾਲ ਲਈਏ ਤਾਂ ਇਹੀ ਸਭ ਤੋਂ ਵੱਡਾ ਸੁਭਾਗ ਹੋਊਗਾ ਜੀ ਆਉਣ ਵਾਲੇ ਲੋਕ ਯਾਦ ਕਰ ਲੈਣਗੇ ਜਾਣਾ ਹਰੇਕ ਨੇ ਕਿ ਭਾਈ ਕੋਈ ਆਏ ਸੀ ਉਹਨਾਂ ਨੇ ਚਲੋ ਥੋੜਾ ਬਹੁਤ ਆਪਦਾ ਯੋਗਦਾਨ ਇਸ ਜੱਗ 'ਚ ਅਸੀਂ ਵੀ ਆਪਦਾ ਹਿੱਸਾ ਪਾਈ ਜੰਨੇ ਆ ਸੇਵਾ ਹੀ ਹੈ ਜੀ ਕੋਈ ਕ੍ਰੈਡਿਟ ਵਾਰਨੀ 'ਚ ਕਿ ਮੈਂ ਸਮਰਥਨ ਕਰਦਾ ਜੀ ਤੇ ਮੈਂ ਸਪੀਕਰ ਸਾਹਿਬ ਜੀ ਤੁਹਾਡੀ ਇਜਾਜ਼ਤ ਹੋਵੇ ਪਹਿਲਾਂ ਇਸ ਮਤੇ ਬਾਰੇ ਤੁਸੀਂ ਕਰ ਲਓ ਮਤਕ ਪਾਸ ਕਰਾ ਲਈਏ ਜੀ ਅਪ ਸਰਕਾਰੀ ਮਤਾ ਸਦਨ ਦੀ ਵੋਟ ਲਈ ਪੇਸ਼ ਕਰਨ ਤੋਂ ਪਹਿਲਾਂ ਮੈਂ ਆਪ ਸਭ ਨੂੰ ਬੜੇ ਨਿਮਰਤਾ ਨਾਲ ਇਹ ਦੱਸਣਾ ਚਾਹੁੰਦਾ ਕਿ ਮੇਰਾ ਮਨ ਸੀ ਵੀ ਸਾਰੇ ਮਾਨਯੋਗ ਮੈਂਬਰਾਂ ਨੂੰ ਬੁਲਾਇਆ ਜਾਵੇ ਪਰ ਸਮੇਂ ਦੀ ਘਾਟ ਸਮੇਂ ਦੀ ਘਾਟ ਕਰਕੇ ਇਹ ਨਹੀਂ ਹੋ ਸਕਿਆ ਔਰ ਕਾਫੀ ਸਾਰੇ ਮੈਂਬਰਸ ਨੇ ਆਪਣਾ ਜਿਹੜਾ ਰਿਟਰਨ ਜਿਹੜੀ ਆ ਆਪਦੀ ਆਪਦੀ ਅਕੀਦਤ ਹੈ ਉਹ ਭੇਜ ਚੁੱਕੇ ਨੇ ਵਿਧਾਨ ਸਭਾ ਨੂੰ ਔਰ ਜਿੰਨਾਂ ਕੋਲੇ ਹੁਣ ਹੈ ਉਹ ਆਪਣੀ ਜਿਹੜੀ ਅਕੀਦਤ ਆ ਉਹ ਰਿਟਨ ਇੱਥੇ ਰੱਖ ਸਕਦੇ ਨੇ ਜਿਹਨੂੰ ਦਾ ਡਿਬੇਟ ਦਾ ਹਿੱਸਾ ਬਣਾਇਆ ਜਾਏਗਾ ਸੋ ਮੈਂ ਬਤੁ ਸਮੇਂ ਦੀ ਹੀ ਘਟਾ ਹੈ ਹੋਰ ਕੋਈ ਇਸ ਤਰ੍ਹਾਂ ਦਾ ਮਤਲਬ ਅਸੀਂ ਆਈ ਵਿਸ਼ ਕਿ ਮੈਂ ਸਾਰਿਆਂ ਨੂੰ ਬੁਲਾ ਸਕਦਾ ਲੇਕਿਨ ਰਿਕਾਰਡ ਦਾ ਹਿੱਸਾ ਸਾਰਿਆਂ ਨੂੰ ਬਣਾਇਆ ਜਾਏਗਾ ਔਰ ਇੱਕ ਕਾਫੀ ਸਮਾਂ ਰਹਿੰਦਾ ਪਹਿਲਾਂ ਹੀ ਤੁਹਾਨੂੰ ਬੇਨਤੀ ਕਰਤੀ ਸੀ ਵੀ ਆਪਾਂ ਇਹ ਜਿਹੜੀ ਤੁਹਾਡੀ ਅਕੀਦਤ ਆ ਉਹ ਰਿਟਨ ਸਦਨ ਨੂੰ ਭੇਜ ਦਿਓ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਦੇ ਰਮਜੀ ਆਜ਼ਾਦੀ ਨਾਲ ਪਾਲਣਾ ਕਰਨ ਦੇ ਅਧਿਕਾਰ ਦੀ ਰੱਖਿਆ ਕਰਦਿਆਂ ਆਪਣੀ ਜਾਨ ਕੁਰਬਾਨ ਕਰ ਦਿੱਤੀ ਅਤੇ ਧਾਰਮਿਕ ਆਜ਼ਾਦੀ, ਮਨੁੱਖੀ ਅਧਿਕਾਰਾਂ ਅਤੇ ਸਵੈਮਾਨ ਦੇ ਸਿਧਾਂਤਾਂ ਨੂੰ ਮਜ਼ਬੂਤੀ ਨਾਲ ਕਾਇਮ ਰੱਖਿਆ। ਉਹਨਾਂ ਦੀ ਸਰਵੋਤਮ ਕੁਰਬਾਨੀਆਂ ਲਈ ਪ੍ਰੇਰਨਾ ਦਾ ਚਾਨਣ ਬਣਾਰਾ ਰਹੀ ਹੈ। ਜਿਸ ਨੇ ਸੂਰਬੀਰਤਾ, ਹਮਦਰਦੀ ਅਤੇ ਨਿਆਂ ਪ੍ਰਤੀ ਅਟੁੱਟ ਵਚਨਬੱਧਤਾ ਦੀਆਂ ਕਦਰਾਂ-ਕੀਮਤਾਂ ਨੂੰ ਉਜਾਗਰ ਕੀਤਾ ਹੈ। ਪੰਜਾਬ ਦੇ ਲੋਕ ਭਾਵੇਂ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ ਉਹ ਗੁਰੂ ਜੀ ਦੀ ਅਮੀਰ ਅਧਿਆਤਮਿਕ ਵਿਰਾਸਤ ਦੇ ਖੇਤਰ ਵਿੱਚ ਪਾਏ ਵੱਡਮੁੱਲੇ ਯੋਗਦਾਨ ਤੇ ਅਤਿਅੰਤ ਮਾਣ ਮਹਿਸੂਸ ਕਰਦੇ ਹਨ ਇਸ ਲਈ ਇਹ ਸਦਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਆਪਣੀ ਨਿਮਰ ਸ਼ਰਧਾਂਜਲੀ ਭੇਟ ਕਰਦਾ ਹੈ ਅਤੇ ਉਹਨਾਂ ਦੀ ਸ਼ਹੀਦੀ ਦੀ 350ਵੀਂ ਵਰੇਗੰਢ ਨੂੰ ਪੂਰੀ ਗੰਭੀਰਤਾ ਅਤੇ ਸਤਿਕਾਰ ਨਾਲ ਗੁਰੂ ਸਾਹਿਬ ਨੂੰ ਸਨਮਾਨ ਸਹਿਤ ਯਾਦ ਕਰਦਾ ਹੈ ਇਸ ਮੌਕੇ ਨੂੰ ਸਮਰਪਿਤ ਵੱਖ-ਵੱਖ ਸਮਾਗਮਾਂ ਅਤੇ ਪ੍ਰੋਗਰਾਮਾਂ ਦੇ ਆਯੋਜਨ ਲਈ ਪੰਜਾਬ ਸਰਕਾਰ ਦੇ ਯਤਨ ਦੀ 称ਾਗਾ ਕਰਦਾ ਹੈ ਜਿਸ ਵਿੱਚ ਵਿਧਾਨ ਸਭਾ ਦੇ ਵਿਸ਼ੇਸ਼ ਸਮਾਗਮ ਦੇ ਨਾਲ-ਨਾਲ ਨਗਰ ਕੀਰਤਨ, ਕੀਰਤਨ ਦਰਬਾਰ ਅਤੇ ਗੁਰੂ ਸਾਹਿਬ ਦੇ ਜੀਵਨ ਅਤੇ ਵਿਰਾਸਤ ਨੂੰ ਸਮਰਪਿਤ ਲਾਈਟ ਐਂਡ ਸਾਊਂਡ ਸ਼ੋਅ, ਡਰੋਨ ਸ਼ੋਅ ਅਤੇ ਸਰਬ ਧਰਮ ਸੰਮੇਲਨ ਸ਼ਾਮਲ ਕਰ ਸ਼ਾਮਲ ਹਨ ਇਹ ਸਦਨ ਸਰਕਾਰ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਦਰਸਾਏ ਗਏ ਧਰਮ ਨਿਰਪੱਖਤਾ, ਵਿਸ਼ਵ ਵਿਆਪੀ ਭਾਈਚਾਰੇ ਅਤੇ ਮਨੁੱਖੀ ਅਧਿਕਾਰਾਂ ਦੇ ਮੁੱਲਾਂ ਦੇ ਸਿਧਾਂਤਾਂ ਨੂੰ ਉਤਸ਼ਾਹਿਤ ਕਰਨਾ ਜਾਰੀ ਰੱਖਣ ਦੀ ਅਪੀਲ ਵੀ ਕਰਦਾ ਹੈ ਇਹ ਸਦਨ ਗੁਰੂ ਜੀ ਦੇ ਜੀਵਨ ਅਤੇ ਸਿੱਖਿਆਵਾਂ ਤੋਂ ਪ੍ਰੇਰਣਾ ਲੈ ਕੇ ਪੰਜਾਬ ਦੇ ਲੋਕਾਂ ਦੀ ਭਲਾਈ ਅਤੇ ਖੁਸ਼ਹਾਲੀ ਸਮਾਜ ਵਿੱਚ ਸ਼ਾਂਤੀ ਸਹਿਣਸ਼ੀਲਤਾ ਤੇ ਸਦਭਾਵਨਾ ਨੂੰ ਉਤਸ਼ਾਹਿਤ ਕਰਨ ਲਈ ਕੰਮ ਕਰਨ ਦਾ ਸੰਕਲਪ ਕਰਦਾ ਹੈ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਨਾ ਵਾਲੀ ਕੋਈ ਆਵਾਜ਼ ਨਹੀਂ ਹੈ ਸਤਿ ਸ੍ਰੀ ਅਕਾਲ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਕੁਝ ਕਹਿਣਾ ਚਾਹੁੰਦੇ ਨੇ ਮਾਨਯੋਗ ਸਪੀਕਰ ਸਾਹਿਬ ਮੈਂ ਇੱਕ ਇਸ ਪਵਿੱਤਰ ਸਦਨ ਦੇ ਵਿਚਾਰਨ ਲਈ ਇੱਕ ਮਤਾ ਮੈਂ ਪੇਸ਼ ਕਰਨਾ ਚਾਹੁੰਦਾ ਜੋ ਤੁਹਾਡੀ ਇਜਾਜ਼ਤ ਹੋਵੇ ਮੈਂ ਇਸ ਪਵਿੱਤਰ ਸਦਨ ਚ ਵਿਚਾਰਨ ਲਈ ਨਿਮਾਣਾ ਸਿੱਖ ਹੋਣ ਦੇ ਨਾਤੇ ਇੱਕ ਮਤਾ ਪੇਸ਼ ਕਰਨਾ ਚਾਹੁੰਦਾ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਸੱਚੇ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਦੇ ਦੌਰਾਨ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋ ਰਹੇ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸਮਾਗਮ ਨੂੰ ਇਤਿਹਾਸਕ ਬਣਾਉਣ ਲਈ ਮੈਂ ਮਹਿਸੂਸ ਕਰਦਾ ਹਾਂ ਤੇ ਸਦਨ ਦੇ ਬਾਕੀ ਸਾਰੇ ਮੈਂਬਰ ਵੀ ਮਹਿਸੂਸ ਕਰਦੇ ਹੋਣਗੇ ਕਿ ਸਾਡੇ ਗੁਰੂ ਸਹਿਬਾਨ ਸਰਬੱਤ ਦੇ ਭਲੇ ਦੀ ਸੋਚ ਦੇ ਧਾਰਨੀ ਰਹੇ ਹਨ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਵੀ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਹੋਈ ਹੈ। ਉਹਨਾਂ ਨੇ ਅਨੰਦਪੁਰ ਸਾਹਿਬ ਬਸਾਉਣ ਲਈ ਇੱਥੋਂ ਦੀ ਜ਼ਮੀਨ ਖਰੀਦ ਕੇ ਆਪੇ ਸ਼ਹਿਰ ਵਸਾਇਆ ਸੀ। ਉਹਨਾਂ ਦੇ ਇਕਲੌਤੇ ਸਹਬਜ਼ਾਦੇ ਸਹਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਗਭਗ 30 ਸਾਲ ਇਸ ਪਵਨ ਧਰਤੀ ਤੇ ਰਹੇ। ਉਹਨਾਂ ਨੇ ਇੱਥੇ ਰਹਿੰਦਿਆਂ ਜ਼ੁਲਮ ਨਾਲ ਲੜਨ ਲਈ ਦੇਸ਼ ਦੀ ਰਾਖੀ ਵਾਸਤੇ ਖਾਲਸਾ ਪੰਥ ਦੀ ਸਾਜਣਾ ਵੀ ਇਸ ਪਵਿੱਤਰ ਧਰਤੀ ਤੇ ਹੀ ਕੀਤੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਹਿਬਜ਼ਾਦਿਆਂ ਵਿੱਚੋਂ ਤਿੰਨ ਸਹਿਬਜ਼ਾਦਿਆਂ ਦਾ ਜਨਮ ਵੀ ਇਸੇ ਧਰਤੀ ਤੇ ਹੋਇਆ। ਜਿਨ੍ਹਾਂ ਸਹਿਬਜ਼ਾਦਿਆਂ ਦੀ ਕੁਰਬਾਨੀ ਦੀ ਮਿਸਾਲ ਕਿਤੇ ਹੋਰ ਨਹੀਂ ਮਿਲਦੀ। ਸੁਨਾਲੀ ਪਾਸ਼ਾ ਦੇ ਸਾਜੇ ਪੰਜ ਤਖਤਾਂ ਵਿੱਚੋਂ ਤਿੰਨ ਤਖਤ ਵੀ ਇਸ ਪੰਜਾਬ ਦੀ ਧਰਤੀ ਤੇ ਸਾਡੇ हिस्से ਆਏ ਹਨ ਸ੍ਰੀ ਅਕਾਲ ਤਖਤ ਸਾਹਿਬ ਜੋ ਕਿ ਗੁਰੂ ਰਾਮਦਾਸ ਪਾਸ਼ਾ ਜੀ ਦੀ ਵਸਾਈ ਨਗਰੀ ਸ੍ਰੀ ਅਮਰitsar ਸਾਹਿਬ ਵਿੱਚ ਸਜੋਬਿਤ ਹੈ ਮਾਲਵੇ ਦੀ ਮਹਾਨ ਧਰਤੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਜੋ ਕਿ ਤਲਵੰਡੀ ਸਾਬੋ ਵਿੱਚ ਸਥਿਤ ਹੈ ਬਹੁਤ ਸਾਲਾਂ ਤੋਂ ਉੱਠ ਰਹੀ ਮੰਗ ਨੂੰ ਮੁੱਖ ਰੱਖਦੇ ਆਂ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਨੂੰ ਆਉਣ ਵਾਲੇ ਇਤਿਹਾਸ ਵਿੱਚ ਸਦੀਵੀ ਤੌਰ ਤੇ ਚੇਤੇ ਰੱਖਣ ਵਾਸਤੇ ਇਹ ਸਦਨ ਅਜਿਸ਼ ਪਾਰਿਸ਼ ਕਰਦਾ ਹੈ ਕਿ ਸੂਬਾ ਸਰਕਾਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਦਾ ਗਲਿਆਰਾ ਜਿਹੜਾ ਗਲਿਆਰੇ ਦਾ ਏਰੀਆ ਸ੍ਰੀ ਨਾਨਕਪੁਰ ਸਾਹਿਬ ਅਤੇ ਸ੍ਰੀ ਤਲਵੰਡੀ ਸਾਬੋ ਸ੍ਰੀ ਦਮਦਮਾ ਸਾਹਿਬ ਜੀ ਦਾ ਜਿਹੜਾ ਤਲਵੰਡੀ ਸਾਬੋ ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵੱਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ ਇੱਥੇ ਮੀਟ ਸ਼ਰਾਬ ਤੰਬਾਕੂ ਤੇ ਹੋਰ ਨਸ਼ੀਲੇ ਪਦਾਰਥਾਂ ਦੀ ਵਿਕਰੀ ਅਤੇ ਵਰਤੋਂ ਤੇ ਪਾਬੰਦੀ ਲਗਾ ਕੇ ਮੀਟ ਦੀਆਂ ਦੁਕਾਨਾਂ ਸ਼ਰਾਬ ਦੇ ਠੇਕੇ ਸਿਗਰਾਂ ਦੀਆਂ ਦੁਕਾਨਾਂ ਤੇ ਨਸ਼ੇ ਦੇ ਅੱਡੇ ਜਿਹੜੇ ਬੰਦ ਕਰਕੇ ਸੰਗਤਾਂ ਦੀ ਚਿਰੋਕਣੀ ਮੰਗ ਪੂਰੀ ਕੀਤੀ ਜਾਵੇ ਇਹ ਸ਼ਹਿਰ ਨਾ ਸਿਰਫ ਧਾਰਮਿਕ ਕੇਂਦਰ ਹਨ ਬਲਕਿ ਸਾਡੀ ਸੱਭਿਆਚਾਰਕ ਵਿਰਾਸਤ ਦੇ ਪ੍ਰਤੀਕ ਵੀ ਹਨ ਤੋਂ ਇਹ ਮੰਗ ਕਿਸੇ ਇੱਕ ਧਿਰ ਵਰਗ ਜਾਂ ਧਰਮ ਦੀ ਨਹੀਂ ਸਗੋਂ ਆਪਣੀ ਵਿਰਾਸਤ ਨੂੰ ਸੰਭਾਲਣ ਅਤੇ ਵਿਸ਼ਵ ਪੱਧਰ ਤੇ ਪ੍ਰਚਾਰਿਤ ਕਰਨ ਹਿੱਤ ਇਹ ਕਦਮ ਚੱਕਣਾ ਜ਼ਰੂਰੀ ਹੈ ਇਸ ਦੇ ਨਾਲ ਹੀ ਇਨ੍ਹਾਂ ਸ਼ਹਿਰਾਂ ਵਿੱਚ ਸਾਰੇ ਧਾਰਮਿਕ ਸਥਾਨਾਂ ਨਾਲ ਸੰਬੰਧਿਤ ਇੱਕ ਸਰਬ ਧਰਮ ਕਮੇਟੀ ਬਣਾਈ ਜਾਵੇ ਜਿਦੇ ਵਿੱਚ ਸਾਰੇ ਧਰਮਾਂ ਦੇ ਨੁਮਾਇੰਦੇ ਸ਼ਾਮਲ ਹੋਣ ਪੰਜਾਬ ਸਰਕਾਰ ਇਨ੍ਹਾਂ ਪਵਿੱਤਰ ਸ਼ਹਿਰਾਂ ਦੇ ਵਿਕਾਸ ਸਫਾਈ ਸੁਰੱਖਿਆ ਅਤੇ ਧਾਰਮਿਕ ਸੈਰਸਪਾਟੇ ਲਈ ਵਿਸ਼ੇਸ਼ ਭਰਾਲੇ ਕਰਨ ਲਈ ਲੋੜੀਂਦਾ ਬਜਟ ਜਾਰੀ ਕਰੇਗੀ ਅਤੇ ਕੇਂਦਰ ਤੋਂ ਵੀ ਫੰਡਾਂ ਦੀ ਮੰਗ ਕਰੇਗੀ ਮਾਨਯੋਗ ਸਪੀਕਰ ਸਾਹਿਬ ਮੈਂ ਮਤਾ ਸਦਨ ਦੇ ਵਿਚਾਰਨ ਲਈ ਪੇਸ਼ ਕਰਦਾ ਹਾਂ ਸਦਨ ਵੱਲੋਂ ਇਸ ਤੇ ਵਿਚਾਰ ਕਰਕੇ ਇਸ ਨੂੰ ਪਾਸ ਕੀਤਾ ਜਾਵੇ ਸ੍ਰੀ ਦਰਬਾਰ ਸਾਹਿਬ ਜੀ ਤਕਸ਼ਰੀ ਅਕਾਲ ਤਖਤ ਸਾਹਿਬ ਉਹਦਾ ਜਿਹੜਾ ਅੰਮ੍ਰਿਤਸਰ ਸਾਹਿਬ ਦੇਖੇ ਗਲੀਆਰੇ ਦਾ ਏਰੀਆ ਤੇ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ